ਲਓ ਜੀ, ਪਿੰਡ Seechewal ਚ ਫੇਰ ਮੀਂਹ ਆ ਗਿਆ। ਰਾਤ ਵੀ ਆਇਆ ਤਾਂ ਹੁਣ ਫੇਰ ਆ ਗਿਆ। ਮੈਂ ਠੰਡ ਲੱਗ ਰਹੀ ਅੱਗੇ ਹੀ ਤੇ ਹੁਣ ਫੇਰ ਮੀਂਹ ਆ ਗਿਆ। ਦੁੱਖ ਹਰਤਾ ਸੁਖ ਦਾ। ਪਰਨਾਲੇ ਦਾ ਪਾਣੀ ਦੇਖੋ ਕਿੰਨਾ ਆ ਥੱਲੇ। ਉੱਪਰਲੀ ਛੱਤ ਤੇ ਪਰਨਾਲੇ ਦਾ ਪਾਣੀ ਦੇਖੋ। ਮੀਂਹ ਬਹੁਤ ਆ। ਸ਼ਰਾਟੇ ਨਹੀਂ, ਸ਼ਰਾਟੇ Seechewal ਦੇ ਵਿੱਚ। ਹੋ ਹੋ ਪਿੰਡ Seechewal ਦੀ ਧਰਤੀ ਤੇ ਮੀਂਹ। ਪੰਦਰਾਂ ਭਾਦੋ ਹੋ ਗਈ ਅੱਜ ਤੇ ਚੌਦਾਂ ਚੌਦਾਂ ਭਾਦੋ ਹੋ ਗਈ ਅੱਜ, ਤੇ ਦੇਖ ਲਓ ਕਿੰਨਾ ਮੀਂਹ ਪੈਣ ਦਿਆ ਆ। ਸਾਵਣ ਦੇ ਮਹੀਨੇ ਵਿੱਚ ਝੜੀਆਂ ਸੀ, ਕੱਲ ਵੀ ਸਾਰਾ ਦਿਨ ਪੈਂਦਾ ਰਿਹਾ, ਪਰਸੋਂ ਵੀ ਪੈਂਦਾ ਰਿਹਾ, ਅੱਜ ਵੀ ਪੈ ਰਿਹਾ। ਮੀਂਹ ਮੀਂਹ ਹੋਇਆ ਪਿਆ, ਕਿੱਦਾਂ ਧੁੰਦ ਹੀ ਧੁੰਦ ਹੋ ਗਈ ਸਾਰੀ ਸਾਈਡ ਤੇ। ਰੁੱਖਾਂ ਨੂੰ ਝੂਮਦੇ ਦੇਖੋ ਮੀਂਹ ਦੀਆਂ ਕਣੀਆਂ ਦੇ ਨਾਲ। ਆਹਾ ਹਾ ਹਾ, ਮੀਂਹ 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 ਮੀਂਹ। ਜਗਦੀਪ ਸਰਾਏ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਨੂੰ ਦੂਜੀ ਸਾਈਡ ਤੋਂ ਵੀ ਮੀਂਹ ਦਿਖਾਣੀ ਆ। ਵੈਸੇ ਤਾਂ ਮੈਂ ਸਟੂਡੀਓ ਦੇ ਬਾਹਰ ਆ, ਤੇ ਦਰਵਾਜ਼ਾ ਥੋੜਾ ਆਫ ਕਰ ਦਈਏ ਤੇ ਆਪਾਂ ਚੱਲੀਏ ਉੱਧਰ। ਦੁੱਖ ਹਰਤਾ ਸੁਖ ਦਾ।
ਦੇਖੋ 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 ਮੀਂਹ। ਧੁੰਦ ਦਿਖ ਰਹੀ ਧੁੰਦ। ਅੱਜ Seechewal ਦੀ ਧਰਤੀ ਤੇ ਮੀਂਹ ਮੀਂਹ ਆ, ਹੋਰ ਕੁਝ ਨਹੀਂ। ਦੇਖੋ ਸਾਵਣ ਦੀਆਂ ਝੜੀਆਂ ਤਾਂ ਨਹੀਂ, ਇਹ ਭਾਦੋ ਦੀਆਂ ਝੜੀਆਂ ਲੱਗੀਆਂ ਨੇ। ਆ ਦੇਖੋ ਮੀਂਹ, ਬਾਰਿਸ਼, ਧੁੰਦ ਹੀ ਬਣੀ ਹੋਈ ਹੈ ਜੀ ਸਾਰੇ ਧੁੰਦ। ਮੀਂਹ ਤੇ ਰੁੱਖਾਂ ਵੱਲ ਨੂੰ ਦਿਖਦਾ ਓਦਾਂ, ਬਾਕੀ ਸਾਰੇ ਤਾਂ ਧੁੰਦ ਹੀ ਧੁੰਦ ਆ। ਕੁਦਰਤ ਦੇ ਰੰਗਾਂ ਨੂੰ ਕੌਣ ਜਾਣ ਸਕਦਾ ਜੀ। ਸਵੇਰ ਦੀ ਕਿਣਮਿਣ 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 ਲਾਈ ਹੋਈ ਉਹਨੇ ਤੜਕੇ ਦੀ, ਹੁਣ ਤੇ ਇੱਕਦਮ ਤੇਜ਼ ਹੀ ਹੋ ਗਿਆ। ਰੱਬ ਦੇ ਰੰਗਾਂ ਨੂੰ ਰੱਬ ਹੀ ਜਾਣਦਾ ਆ। ਕਾਲਜ ਦਾ ਨਜ਼ਾਰਾ। ਸ਼ਰਾਟੇ। ਜਗਦੀਪ ਸਰਾਂ। ਮੀਂਹ ਦਾ ਲੁਤਫ, ਮੀਂਹ ਦਾ ਲੁਤਫ, ਮੀਂਹ ਦਾ ਲੁਤਫ। ਅਨਿਲ ਪ੍ਰਭ ਪ੍ਰਭਾ। ਵਾਹਿਗੁਰੂ ਸਤ ਕਰਤਾਰ।
ਵਾਸ਼ੜ ਦੇ ਨਾਲ ਤਿਲਕਣੀ ਹੋ ਗਈ। ਪਾਰਕ ਦੇਖੋ ਕਿੰਨੀ ਭਰ ਗਈ। ਇੱਕ ਮਿੰਟ ਮੈਂ ਦਿਖਾਣੀ ਹੈ, ਇੱਕ ਮਿੰਟ ਦੇ ਵਿੱਚ ਵਿੱਚ ਪਾਰਕ ਦਾ ਹਾਲ ਦੇਖੋ। ਆ ਦੇਖੋ, ਐ ਫਿਲਅਪ ਹੋ ਗਈ। ਘਾਹ ਤਾਂ ਵਿਚਾਰਾ ਦਿਖਦਾ ਹੀ ਨਹੀਂ ਹੋਣਾ। ਕਿਆਰੀਆਂ ਤੇ ਪਾਰਕਿੰਗ ਸੇਮ ਹੀ ਹੋ ਗਈ। ਇੱਧਰਲੀ ਵੀ ਦੇਖ ਲਓ, ਆ ਦੇਖੋ ਕਿੰਨਾ ਮੀਂਹ ਪੈ ਰਿਹਾ। ਚੱਲ ਮਨਾ, ਇੱਥੋਂ ਤੱਕ ਐ ਸਾਰਾ ਫਰਸ਼ ਗਿੱਲਾ ਹੋਇਆ ਹੈ, ਉਧਰੋਂ ਇੰਨੀ ਵਾਸ਼ੜ ਇੱਥੋਂ ਤੱਕ ਆਈ ਹੋਈ ਹੈ। ਲੋ ਹਾਂਜੀ, ਚੰਗੀ ਗੱਲ ਤਾਂ ਹੈਗੀ ਆ ਮੀਂਹ ਪੈ ਰਿਹਾ, ਪਰ ਇਸ ਚੰਗੀ ਗੱਲ ਦੇ ਵਿੱਚ ਇਹ ਵੀ ਆ ਕਿ ਹੁਣ ਨੀਵਿਆਂ ਥਾਵਾਂ ਦੇ ਵਿੱਚ ਪਾਣੀ ਪਾਣੀ ਹੋ ਜਾਣਾ ਤੇ ਝੋਨੇ ਡਿੱਗਣੇ ਸ਼ੁਰੂ ਹੋ ਜਾਣੇ ਮੈਨੂੰ ਲੱਗਦਾ। ਆ ਦੇਖੋ ਪਾਰਕ ਹੁਣੇ ਠੀਕ ਸੀਗੀ ਤੇ ਦੇਖੋ ਕਿੱਦਾਂ ਭਰ ਗਈ ਆ, ਐ ਫਿਲਅਪ ਹੋ ਗਈ ਸਾਰੀ। ਉਹ ਦੇਖੋ ਉਧਰ ਕਹਾਣੀ ਬਣ ਗਈ ਆ। ਦੇਖੋ ਤਰਵੈਣੀ ਦਾ ਅੱਗੇ ਨਾ ਛੋਟਾ ਸੀਗਾ ਥੜਾ ਜਿਹਾ, ਤੋਂ ਥੜਾ ਵੱਡਾ ਕੀਤਾ ਆ ਤੇ ਉਹ ਮਿੱਟੀ ਹਜੇ ਪੂਰੀ ਨੱਪ ਨਹੀਂ ਹੋਈ ਸੀਗੀ ਤੇ ਦੋ ਹਜੇ ਵਾਰ ਰਹਿੰਦੇ ਹੀ ਹੋਰ ਪੱਥਰ ਲਾਉਣਾ ਸੀਗਾ ਤੇ ਪਰ ਮੀਂਹ ਨੇ ਦੇਖ ਲਓ। ਬਾਕੀ ਪਰਵਰਦੀਗਾਰ ਦੇ ਰੰਗਾਂ ਨੂੰ ਤਾਂ ਉਹੀ ਜਾਣ ਸਕਦਾ ਵੀ ਉਹ ਕੀ ਕਰਨਾ ਚਾਹੁੰਦਾ ਆ, ਕਿਹਦੇ ਤੱਕ ਪਾਣੀ ਪਹੁੰਚਾਉਣਾ ਉਹਨੇ, ਕਿਹੜਾ ਪਿਆਸਾ ਬੈਠਾ ਆ, ਕਿਵੇਂ ਆ। ਅੱਜ ਤੁਹਾਨੂੰ ਨਜ਼ਾਰਾ ਦਿਖਾ ਰਿਹਾ Seechewal ਪਿੰਡ ਦੇ ਵਿੱਚ, ਕਾਲਜ ਦੇ ਵਿੱਚ, ਸੰਤ ਅਵਤਾਰ ਸਿੰਘ ਯਾਦਗਾਰੀ ਮੈਮੋਰੀਅਲ ਕਾਲਜ ਦੇ ਵਿੱਚ ਮੀਂਹ ਪੈਂਦਾ। ਆ ਸਾਗਵਾਨ ਦਾ ਦਰਖਤ ਆ ਤੇ ਆ ਸਾਹਮਣੇ ਜਾਮਨ ਦੇ ਆ ਸਾਰੇ। ਇੱਧਰ ਵੀ ਸਾਗਵਾਨ, ਥੱਲੇ ਤਾਂ ਚਲੋ ਜਿਹੜੇ ਹੈਗੇ ਹੀ ਹੈਗੇ, ਪਰ ਨਾਲੇ ਦਾ ਵਹਾਅ ਦੇਖੋ।
ਕੁਦਰਤ ਦੇ ਹੀ ਝੂਲਣੇ ਲੱਗਿਆਂ ਬਣੇ ਜਾਣਦੇ, ਜਿਨ੍ਹਾਂ ਨੂੰ ਰੱਬ ਪਿਆਰਾ ਉਹੀਓ ਹੀ ਮਾਣਦੇ। ਲਓ ਜੀ, ਪਾਰਕ ਇਹ ਵੀ ਫਿਲਅਪ ਹੋ ਗਈ, ਪੂਰੀ ਭਰ ਗਈ ਪਾਰਕ। ਜਦੋਂ ਮੀਂਹ ਏਦਾਂ ਪੈਂਦਾ ਹੋਵੇ ਨਾ, ਫਿਰ ਅੰਦਰ ਹੁਮਸ ਜਿਹੀ ਹੁੰਦੀ ਹੈ ਤੇ ਬਾਹਰ ਸੋਹਣਾ ਹੁੰਦਾ। ਦੇਖੋ ਪਰਨਾਲਾ, ਪਾਣੀ ਹੈ ਨਹੀਂ, ਪਾਣੀ ਹੈ ਨਹੀਂ। ਆਹ ਦੇਖੋ ਪਾਣੀ ਰੱਬ ਨੇ ਲਿਆਂਦਾ। ਇਹ ਜਿਹੜਾ ਪਾਣੀ ਆ, ਇਹਦਾ ਵੀ ਰੰਗ ਰੂਪ। ਸਤਨਾਮ ਸਿੰਘ ਜੀ ਸਤਿ ਸ਼੍ਰੀ ਅਕਾਲ। ਮਨਜੀਤ ਸੈਣੀ ਜੀ ਸਤਿ ਸ਼੍ਰੀ ਅਕਾਲ। ਵਾਹਿਗੁਰੂ। ਚੰਦੀ ਸਾਹਿਬ ਜੀ ਆਇਆਂ ਨੂੰ। ਚੰਦੀ ਸਾਹਿਬ, ਮਨਜੀਤ ਸੈਣੀ। ਉਹਦੀ ਮਿੱਟੀ ਖੁਰ ਖੁਰ ਕੇ ਮੈਨੂੰ ਲੱਗਦਾ ਸਾਰੀਆਂ ਕਿਆਰੀਆਂ 'ਚ ਚਲੇ ਜਾਣੀ ਅੱਜ। ਅੱਜ ਵਾਛੜ ਐਸ ਬੰਨੇ ਨੂੰ ਐਦਾਂ ਆ ਰਹੀ ਆ, ਐਦਾਂ ਜਿੱਧਰ ਮੈਂ ਖੜੀ ਇਧਰੋਂ ਐਦਾਂ ਜਾ ਰਹੀ ਆ। ਉਧਰਲੀ ਸਾਈਡ ਦਾ ਵਿਊ ਤਾਂ ਨਹੀਂ ਦਿਖਾ ਪਾਈ ਤੁਹਾਨੂੰ ਮੈਂ। ਜਲ ਵਿੱਚ ਤੂੰ ਐ, ਥਲ ਵਿੱਚ ਤੂੰ ਐ। ਚਲੋ ਵੀ ਪਿਆਰਿਓ, ਰੇਡੀਓ ਚੱਲੀਏ। ਹਾਂ, ਦਫ਼ਤਰ ਦੇ ਵਿੱਚ ਬੈਠਦੇ ਆਂ। ਸਤਿ ਕਰਤਾਰ। ਅੰਦਰ ਸ਼ਾਂਤੀ ਆ, ਬਾਹਰ ਮੀਂਹ ਦਾ ਰੌਲਾ ਸੀ, ਅੰਦਰ ਸ਼ਾਂਤੀ ਆ। ਸੋ ਲਓ ਜੀ, ਤੁਹਾਨੂੰ ਆਪਾਂ ਵਿਊ ਦਿਖਾਤੇ, ਹੁਣ ਆਪਾਂ ਅਗਲੀਆਂ ਗੱਲਾਂ ਬਾਤਾਂ ਫੇਰ ਕਰਾਂਗੇ।